ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ, ਸਰਬੇ ਕਾਇਨਾਤ ਦੇ ਸਾਂਝੇ ਰਹਿਬਰ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਸਾਨੂੰ ਸੁਮੱਤ ਬਖਸ਼ ਰਹੇ ਨੇ। ਸਾਰੰਗ ਮਹੱਲਾ ਪੰਜਵਾਂ। ਨਿਬਹੀ ਨਾਮ ਕੀ ਸਚ ਖੇਬ, ਲਾਭ ਹਰ ਗੁਣ ਗਾਏ ਨਿਧ, ਤਨ ਬਿਖੇ ਮਾਹਿ ਆਲੇਪ ਰਹਾਉ। ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਦਾ ਕਾਇਮ ਰਹਿਣ ਵਾਲਾ, ਤੇ ਜਿਹੜੇ ਜੀਵ ਰੂਪੀ ਵਣਜਾਰੇ ਨੇ ਇਹ ਜਿਹੜਾ ਨਾਮ ਦਾ ਵਪਾਰ ਕੀਤਾ, ਇਹ ਨਾਮ ਦਾ ਵਣਜ, ਨਾਮ ਦਾ ਸੌਦਾ ਲੱਦਿਆ, ਤੇ ਉਹ ਸਦਾ ਹੀ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ। ਜਿੰਨੇ ਵੀ ਜੀਵ ਨੇ ਕਹਿੰਦੇ ਸੰਸਾਰ ਦੇ ਵਿੱਚ, ਜਗਤ ਦੇ ਵਿੱਚ ਲਾਭ ਪ੍ਰਾਪਤ ਕਰਨ ਵਾਸਤੇ ਪਹੁੰਚੇ ਨੇ, ਔਰ ਹਰ ਇੱਕ ਜੀਵ ਇਸ ਜਗਤ ਦੇ ਵਿੱਚ ਆ ਕੇ ਕਹਿੰਦਾ ਹੈ ਕਿ ਮੈਂ ਅਸਲ ਦੇ ਵਿੱਚ ਜੋ ਲਾਭ ਹੈ ਜੀਵਨ ਦਾ ਉਹ ਪ੍ਰਾਪਤ ਕਰ ਰਿਹਾ। ਪਰ ਸਾਹਿਬ ਸੱਚੇ ਪਾਤਸ਼ਾਹ ਨੇ ਸਮਝਾਇਆ, ਕਹਿੰਦੇ ਜੀਵਨ ਦਾ ਜੋ ਅਸਲ ਲਾਭ ਹੈ ਉਹ ਹੈ ਕੀ? ਕਿਉਂਕਿ ਸਾਹਿਬ ਜੀ ਨੇ ਕਿਰਪਾ ਕਰਕੇ ਸੁਮੱਤ ਬਖਸ਼ੀ ਨਾ, ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਤਾਂ ਘਟ ਘਟ ਦੇ ਵਿੱਚ ਰਮਿਆ ਹੋਇਆ ਹੈ। ਉਹ ਪਰਮਾਤਮਾ ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਉਹ ਸਮਾਇਆ ਹੋਇਆ ਨਾ ਹੋਵੇ। ਰਾਮ ਨਾਮ ਉਰ ਮੈਂ ਗਇਓ, ਜਾ ਕੇ ਸਮ ਨਹੀਂ ਕੋਈ। ਕਹਿੰਦੇ ਇਹੋ ਜਿਹਾ ਕੋਈ ਹਿਰਦਾ ਹੈ ਹੀ ਨਹੀਂ ਜਿਸ ਹਿਰਦੇ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਰਮਿਆ ਹੋਇਆ ਨਾ ਹੋਵੇ, ਜਿਸ ਹਿਰਦੇ ਦੇ ਵਿੱਚ ਉਹ ਸਮਾਇਆ ਹੋਇਆ ਨਾ ਹੋਵੇ। ਤੇ ਪਰਮਾਤਮਾ ਦੇ ਰਾਮ ਨਾਮ ਦਾ ਟਿਕਾਣਾ ਸਾਹਿਬ ਨੇ ਹਿਰਦੇ ਵਿੱਚ ਦੱਸਿਆ, ਤੇ ਨਾਲ ਇਹ ਵੀ ਕਿਹਾ ਕਿ ਜਿਸ ਜੀਵ ਨੇ ਰਾਮ ਨਾਮ ਨਹੀਂ ਸਿਮਰਿਆ, ਰਾਮ ਨਾਮ ਦੀ ਭਗਤੀ ਨਹੀਂ ਕੀਤੀ, ਇਹ ਜੀਵਨ ਦਾ ਲਾਹਾ ਪ੍ਰਾਪਤ ਨਹੀਂ ਕੀਤਾ, ਉਸ ਬਾਰੇ ਭਗਤ ਕਬੀਰ ਜੀ ਨੇ ਸਮਝਾਇਆ, ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ, ਜਿਹ ਨਰ ਰਾਮ ਭਗਤ ਨਹਿ ਸਾਧੀ, ਜਨਮਤ ਕਸ ਨਾ ਮੂਓ ਅਪਰਾਧੀ।
ਭਾਵ ਕਿ ਜਿਸ ਕੁਲ ਦੇ ਵਿੱਚ ਜੰਮਿਆ ਹੋਇਆ ਪੁੱਤ ਜੀਵ ਭਗਤੀ ਨਾ ਕਰੇ, ਉਸ ਬਾਰੇ ਏਡੀ ਵੱਡੀ ਗੱਲ ਕਹਿ ਗਏ। ਕਹਿੰਦੇ ਚੰਗਾ ਹੁੰਦਾ ਜੇ ਤੈਨੂੰ ਜਨਮ ਦੇਣ ਤੋਂ ਪਹਿਲਾਂ ਹੀ ਤੇਰੀ ਜਿਹੜੀ ਮਾਤਾ ਹੈ, ਕਹਿੰਦੇ ਵਿਧਵਾ ਹੋ ਜਾਂਦੀ, ਤੇਰਾ ਜਨਮ ਨਾ ਹੁੰਦਾ। ਵਿਧਵਾ ਕਸ ਨਾ ਭਈ ਮਹਿਤਾਰੀ। ਭਗਤਹੀਨ ਜੀਵ ਨੂੰ ਜਨਮ ਦੇਣ ਦੀ ਕੀ ਲੋੜ ਸੀ? ਇੱਕ ਗੱਲ ਯਾਦ ਰੱਖੀ, ਜਿਨ੍ਹਾਂ ਅਕਲ ਦੀਆਂ ਜੁਗਤਾਂ ਕਰਕੇ ਤੂੰ ਭਗਤੀ ਨਹੀਂ ਕਰਦਾ, ਜਿਨ੍ਹਾਂ ਧੰਦਿਆਂ ਤੇ ਸਿਆਣਪਾਂ ਦੇ ਮਾਣ ਕਰਕੇ ਤੂੰ ਸਿਮਰਨ ਨਹੀਂ ਕਰਦਾ, ਇਹਨਾਂ ਧੰਦਿਆਂ ਤੇ ਸਿਆਣਪਾਂ ਨੇ ਸਾਹਿਬ ਕਹਿੰਦੇ ਤੇਰੇ ਨਾਲ ਕੋਈ ਨਹੀਂ ਨਿਭਣਾ। ਕਮਾਲ ਹੈ, ਜਿਸ ਤਨ ਨੇ ਨਹੀਂ ਰਹਿਣਾ, ਜਿਸ ਧਨ ਨੇ ਨਹੀਂ ਰਹਿਣਾ, ਜਿਸ ਸੰਸਾਰ ਨੇ ਨਹੀਂ ਰਹਿਣਾ, ਜਿਸ ਸਰੀਰ ਦੇ ਰਿਸ਼ਤਿਆਂ ਨੇ ਤੇ ਸਰੀਰ ਨੇ ਨਹੀਂ ਰਹਿਣਾ, ਉਹਨਾਂ ਲਈ ਸਾਹਿਬ ਕਹਿੰਦੇ ਤੇਰੇ ਕੋਲੇ ਸਮਾਂ ਹੈ। ਪਰ ਜਿਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ, ਪਰਮਾਤਮਾ ਨੇ ਤੇਰਾ ਸਾਥ ਨਿਭਾਉਣਾ ਹੈ, ਉਹਦੇ ਵਾਸਤੇ ਤੇਰੇ ਕੋਲੇ ਕੋਈ ਸਮਾਂ ਨਹੀਂ ਹੈ। ਜੀਵ ਆਪਣੇ ਸੁੱਖਾਂ ਦੀ ਬਹੁਤ ਚਰਚਾ ਕਰਦਾ ਹੈ, ਮਾਂ ਦੇ ਸੁੱਖ ਦੀ, ਪਿਤਾ ਦੇ ਸੁੱਖ ਦੀ, ਭੈਣ ਭਰਾਵਾਂ ਦੇ ਸੁੱਖ ਦੀ, ਮਿੱਤਰਾਂ ਦੇ ਕੁਟੰਬ ਦੇ ਸੁੱਖ ਦੀ, ਚੰਗੇ ਪਹਿਨਣ ਤੇ ਚੰਗੇ ਖਾਣ ਦੀ ਚਰਚਾ ਕਰਦਾ ਹੈ, ਚੰਗੇ ਖਾਣ ਪੀਣ ਤੇ ਸੁੱਖਾਂ ਦਾ ਵਰਣਨ ਕਰਦਾ ਹੈ, ਤੇ ਇਹ ਸਾਰਾ ਕੁਝ ਸੋਚ ਕੇ ਕਹਿੰਦਾ ਹੈ ਮੈਂ ਬਹੁਤ ਸੁਖੀ ਹਾਂ। ਤੇ ਇੱਕ ਬੇਨਤੀ ਹੈ, ਕਹਿੰਦੇ ਜਿਸ ਪਰਮਾਤਮਾ ਨੇ ਤੈਨੂੰ ਇਹ ਮਾਤਾ ਪਿਤਾ ਭੈਣ ਭਰਾ ਯਾਰ ਦੋਸਤ ਤੇ ਕੁਟੰਬ ਆਦਿਕ ਦਿੱਤੇ ਨੇ, ਤੇ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਸੋਹਣਾ ਸਰੀਰ ਦਿੱਤਾ ਹੈ, ਸਰੀਰ ਦੇ ਸੋਹਣੇ ਅੰਗ ਦਿੱਤੇ ਨੇ। ਤੇ ਸਾਹਿਬ ਜੀ ਨੇ ਫਰਮਾਇਆ, ਕਹਿੰਦੇ ਸੋਹਣੇ ਸੋਹਣੇ ਖਾਣ ਵਾਸਤੇ ਪਦਾਰਥ ਦਿੱਤੇ ਨੇ, ਪਕਵਾਨ ਦਿੱਤੇ ਨੇ, ਸੁੰਦਰ ਕੱਪੜੇ ਦਿੱਤੇ ਨੇ, ਰਹਿਣ ਵਾਸਤੇ ਵਧੀਆ ਘਰ ਦਿੱਤਾ ਹੈ, ਆਉਣ ਜਾਣ ਵਾਸਤੇ ਸਵਾਰੀਆਂ ਦਿੱਤੀਆਂ। ਤੇ ਕਹਿੰਦੇ ਇਹ ਤਾਂ ਮੰਨਦੇ ਆ ਨਾ ਕਿ ਸਾਰਾ ਕੁਝ ਪਰਮਾਤਮਾ ਦੀ ਕਿਰਪਾ। ਤੇ ਜੇ ਸੱਚ ਹੈ ਤਾਂ ਇੱਕ ਸਵਾਲ ਹੈ ਕਿ ਜਿਸ ਰੱਬ ਕੋਲੋਂ ਤੁਸੀਂ ਇਹ ਸਭ ਕੁਝ ਲਿਆ, ਕੀ ਕਦੇ ਸੋਚਿਆ ਕਿ ਤੁਸੀਂ ਉਸ ਨੂੰ ਕੀ ਦਿੱਤਾ?
ਜੇ ਕੁਝ ਦੇਣ ਜੋਗੇ ਨਹੀਂ ਤੇ ਘੱਟੋ ਘੱਟ ਉਸ ਨੂੰ ਵਿਸਾਰੋ ਤਾਂ ਨਾ, ਘੱਟੋ ਘੱਟ ਉਸ ਨੂੰ ਭੁਲਾਓ ਤਾਂ ਨਾ। ਚਾਹੀਦਾ ਤੇ ਸੀ ਕਿ ਉਸ ਦੇਣ ਵਾਲੇ ਦਾਤੇ ਨੂੰ ਪਿਆਰ ਕਰੋ, ਉਸ ਦਾ ਸ਼ੁਕਰਾਨਾ ਕਰੋ, ਉਸ ਦੇ ਗੁਣ ਗਾਓ। ਨਿਸ਼ੁਕਰੇ ਹੋ ਕੇ ਉਸ ਦੀ ਯਾਦ ਨੂੰ ਭੁੱਲ ਗਏ, ਉਸ ਦੇ ਪਰਉਪਕਾਰ ਨੂੰ ਭੁੱਲ ਗਏ, ਉਸ ਦੀ ਸਿਮਰਤੀ ਤੁਹਾਨੂੰ ਯਾਦ ਨਹੀਂ ਰਹੀ। ਉਹ ਸਦਾ ਦਿੰਦਾ ਸੀ, ਹੁਣ ਵੀ ਦਿੰਦਾ ਆ ਰਿਹਾ। ਉਹੀ ਹੈ ਜਿਸ ਨੇ ਤੁਹਾਡੀਆਂ ਲੋੜਾਂ ਪੂਰੀਆਂ ਕੀਤੀਆਂ ਤੇ ਸਦਾ ਜੀਵ ਦੇ ਅੰਗ ਸੰਗ ਰਹਿੰਦਾ ਹੈ। ਗੁਰਬਾਣੀ ਦੇ ਮੁਤਾਬਕ ਜਦੋਂ ਸਮਝਦੇ ਹਨ, ਉਸੇ ਨੇ ਜਨਮ ਦਿੱਤਾ, ਜਨਮ ਦੇ ਕੇ ਸੰਭਾਲ ਕੀਤੀ, ਉਹੀ ਪ੍ਰਤਪਾਲਨਾ ਕਰਦਾ ਆਇਆ। ਕਹਿੰਦੇ ਕਾਸ਼ ਬੰਦਿਆ ਤੈਨੂੰ ਇਹ ਸਮਝ ਆ ਜਾਂਦੀ ਤਾਂ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਂਦਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋ ਵਡਿਆਈ ਹੈ ਉਹ ਕਰਦਾ। ਤੋ ਸਾਹਿਬ ਸੱਚੇ ਪਾਤਸ਼ਾਹ ਨੇ ਸਮਝਾਇਆ ਨਾ, ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਮੈਂ ਸੱਚੀ ਗੱਲ ਕਹਿੰਦਾ ਹਾਂ, ਉਸ ਦਾ ਜਨਮ ਵਿਅਰਥ ਹੋ ਗਿਆ ਜਿਸ ਨੇ ਉਸ ਗੋਬਿੰਦ ਦੇ ਗੁਣ ਨਹੀਂ ਗਾਏ, ਜਿਸ ਨੇ ਉਸ ਅਕਾਲ ਪੁਰਖ ਦੀ ਵਡਿਆਈ ਨਹੀਂ ਕੀਤੀ। ਇੰਨੀ ਵੱਡੀ ਗੱਲ ਕਹਿ ਗਏ, ਕਹਿੰਦੇ ਉਹ ਤਾਂ ਕਿਰਤ ਘਣ ਹੈ। ਤੇ ਇਹ ਕਿਰਤ ਘਣ ਕੌਣ ਹੁੰਦਾ ਹੈ? ਜੋ ਸਭ ਕੁਝ ਲੈ ਕੇ ਵੀ ਪਰਮਾਤਮਾ ਨੂੰ ਭੁਲਾ ਦੇਵੇ, ਯਾਦ ਨਾ ਕਰੇ, ਕੀਤਾ ਨਾ ਜਾਣੇ, ਉਹਨੂੰ ਅਕਿਰਤ ਘਣ ਕਿਹਾ ਜਾਂਦਾ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਲਿਖਿਆ, ਕਹਿੰਦੇ ਇਸ ਧਰਤੀ ਤੇ ਵੱਡੇ ਵੱਡੇ ਪਹਾੜ ਨੇ, ਵੱਡੇ ਵੱਡੇ ਕਿਲੇ ਨੇ, ਅਸਮਾਨ ਨੂੰ ਛੂੰਹਦੀਆਂ ਬਿਲਡਿੰਗਾਂ ਨੇ, ਕਿੱਡੇ ਵੱਡੇ ਵੱਡੇ ਜੰਗਲ ਨੇ, ਉਹਨਾਂ ਵਿੱਚ ਵਿਸ਼ਾਲ ਕਾਇਆਂ ਦੇ ਦਰਖਤ ਨੇ, ਇੰਨਾ ਸਭ ਕੁਝ ਹੈ ਧਰਤੀ ਤੇ। ਤੇ ਕਿਸੇ ਨੇ ਪੁੱਛਿਆ ਧਰਤੀ ਨੂੰ ਕਿ ਤੈਨੂੰ ਇਹਨਾਂ ਸਾਰਿਆਂ ਦਾ ਭਾਰ ਨਹੀਂ ਲੱਗਦਾ? ਇਹਨਾਂ ਪਹਾੜਾਂ ਦਾ, ਇਹਨਾਂ ਰੁੱਖਾਂ ਦਾ, ਇਹਨਾਂ ਜੀਵਾਂ ਦਾ, ਇਹਨਾਂ ਵੱਡੀਆਂ ਇਮਾਰਤਾਂ ਦਾ? ਕਹਿੰਦੇ ਧਰਤੀ ਨੇ ਕਿਹਾ, ਕਹਿੰਦੇ ਨਹੀਂ, ਮੈਨੂੰ ਇਹਨਾਂ ਦਾ ਭਾਰ ਨਹੀਂ ਲੱਗਦਾ, ਮੈਨੂੰ ਤਾਂ ਕੇਵਲ ਤੇ ਕੇਵਲ ਅਕਿਰਤ ਘਣ ਬੰਦਿਆਂ ਦਾ ਭਾਰ ਲੱਗਦਾ, ਜਿਹੜੇ ਕਿਸੇ ਦੇ ਕੀਤੇ ਹੋਏ ਗੁਣਾਂ ਨੂੰ ਵਿਸਾਰ ਜਾਂਦੇ ਨੇ।
ਤੇ ਸਾਹਿਬ ਜੀ ਕਿਰਪਾ ਕਰ ਰਹੇ, ਕਹਿੰਦੇ ਧਰਤੀ ਨੂੰ ਵੀ ਅਕਿਰਤ ਘਣ ਭਾਰੇ ਲੱਗਦੇ ਨੇ, ਤੇ ਬੰਦਿਆ ਉਸ ਪਰਮੇਸ਼ਰ ਦੀਆਂ ਦਿੱਤੀਆਂ ਦਾਤਾਂ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੇ ਜੋ ਤੇਰੇ ਜੀਵਨ ਤੇ ਮਿਹਰ ਕੀਤੀ ਹੈ, ਕਹਿੰਦੇ ਉਸ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਨੂੰ ਨਾ ਭੁਲਾ, ਨਹੀਂ ਤੇ ਤੂੰ ਵੀ ਅਕਿਰਤ ਘਣਾਂ ਵਿੱਚ ਗਿਣਿਆ ਜਾਏਗਾ। ਸਤਿਗੁਰੂ ਕਹਿੰਦੇ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਇਸ ਮੇਰਾ ਕਹਿਣਾ ਮੰਨ, ਗੁਣ ਗਾਇਆ ਕਰ, ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕਰਿਆ ਕਰ। ਤੇ ਉਹਨਾਂ ਨੇ ਜੁਗਤ ਦੱਸੀ, ਕਹਿੰਦੇ ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਇੱਥੇ ਮੱਛੀ ਦੀ ਉਦਾਹਰਣ ਦੇ ਕੇ ਸਾਈਂ ਨੂੰ ਯਾਦ ਕਰਨ ਦਾ ਜੋ ਢੰਗ ਹੈ ਉਹ ਦੱਸ ਦਿੱਤਾ ਅਤੇ ਨਾਲ ਬਖਸ਼ਿਸ਼ ਭਰੀ ਜੁਗਤੀ ਵੀ ਦੱਸ ਦਿੱਤੀ। ਕਹਿੰਦੇ ਜਿਵੇਂ ਮੱਛੀ ਜਲ ਨੂੰ ਲੋਚਦੀ ਹੈ, ਭਾਵ ਕਿ ਸਿਮਰਦੀ ਹੈ, ਕਹਿੰਦੇ ਮਨਾ ਤੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਮੱਛੀ ਤੋਂ ਸਿਮਰਨ ਕਰਨ ਦੀ ਜਾਚ ਸਿੱਖ। ਸਾਹਿਬ ਕਹਿੰਦੇ ਨੇ ਕਿ ਪਾਣੀ ਦੇ ਵਿੱਚ ਤਾਂ ਹੋਰ ਜੀਵ ਵੀ ਰਹਿੰਦੇ ਨੇ, ਕੱਛੂ ਕੁੰਮਾ ਵੀ ਰਹਿੰਦਾ ਹੈ, ਪਰ ਕਹਿੰਦੇ ਇਹ ਜੀਵ ਉਹ ਨੇ ਜਿਹੜੇ ਪਾਣੀ ਤੋਂ ਬਗੈਰ ਵੀ ਜਿਉਂਦੇ ਰਹਿ ਸਕਦੇ ਨੇ, ਪਾਣੀ ਤੋਂ ਬਾਹਰ ਵੀ ਚਲੇ ਜਾਂਦੇ ਨੇ ਤੇ ਫਿਰ ਜਦੋਂ ਲੋੜ ਹੁੰਦੀ ਹੈ ਪਾਣੀ ਦੇ ਵਿੱਚ ਆ ਜਾਂਦੇ ਨੇ। ਸਾਡਾ ਸਾਰਿਆਂ ਦਾ ਬਹੁਤਿਆਂ ਦਾ ਜੀਵਨ ਇਹਨਾਂ ਕੱਛੂ ਕੁੰਮਿਆਂ ਵਰਗਾ ਹੈ, ਮਛਲੀ ਵਰਗਾ ਨਹੀਂ। ਜਦੋਂ ਲੋੜ ਪਈ ਉਦੋਂ ਰੱਬ ਨੂੰ ਯਾਦ ਕਰ ਲਿਆ, ਜਦੋਂ ਜ਼ਰੂਰਤ ਹੋਈ ਉਦੋਂ ਯਾਦ ਕਰ ਲਿਆ, ਜਾਂ ਕੋਈ ਵਿਸ਼ੇਸ਼ ਦਿਨ ਰੱਖ ਲਿਆ, ਕੋਈ ਮਹੀਨੇ ਵਾਲੇ ਦਿਨ, ਕੋਈ ਮੱਸਿਆ ਵਾਲਾ ਦਿਨ ਯਾਦ ਕਰ ਲਿਆ। ਕਹਿੰਦੇ ਬੰਦਿਆ ਕੱਛੂ ਕੁੰਮਾ ਨਾ ਬਣ, ਮਛਲੀ ਵਰਗੀ ਜਿਹੜੀ ਪ੍ਰੀਤ ਹੈ ਉਹ ਆਪਣੇ ਅੰਦਰ ਪੈਦਾ ਕਰ। ਜਿਵੇਂ ਮਛਲੀ ਪਾਣੀ ਤੋਂ ਬਗੈਰ ਮਰ ਜਾਂਦੀ ਹੈ, ਤੜਫਦੀ ਹੈ, ਕਿ ਕਦੇ ਐਸੀ ਤੜਫ ਦੇ ਵਿੱਚ ਤੂੰ ਵੀ ਪਰਮਾਤਮਾ ਦੇ ਵਿਛੋੜੇ ਦੇ ਵਿੱਚ ਤੜਫਿਆ? ਸੱਚ ਤਾਂ ਇਹ ਹੈ ਕਿ ਜੇ ਨਾਮ ਨਹੀਂ ਜਪਿਆ ਤਾਂ ਸਾਹਿਬ ਸੱਚੇ ਪਾਤਸ਼ਾਹ ਸਪਸ਼ਟ ਕਹਿੰਦੇ ਨੇ, ਜਿਨੀ ਐਸਾ ਹਰ ਨਾਮ ਨ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵੱਤੇ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਭਾਏ।
ਇਹ ਜੋ ਸਰੀਰ ਹੈ, ਇਹ ਪੰਜਾਂ ਤੱਤਾਂ ਦਾ ਬਣਿਆ ਔਰ ਇਹਨਾਂ ਪੰਜਾਂ ਤੱਤਾਂ ਦੇ ਵਿਸ਼ੇ ਵੀ ਨੇ ਜਿਨ੍ਹਾਂ ਦਾ ਸੰਬੰਧ ਮਨ ਦੇ ਨਾਲ ਹੈ। ਹਰ ਤੱਤ ਦਾ ਇੱਕ ਵਿਸ਼ਾ ਹੈ, ਜਿਵੇਂ ਰਸ, ਰੂਪ, ਰੰਗ, ਸ਼ਬਦ, ਸਪਰਸ਼, ਇਹਨਾਂ ਪੰਜਾਂ ਤੋਂ ਹੀ ਮਨ ਬਣਦਾ। ਪਰ ਸਾਹਿਬ ਨੇ ਗੁਰਬਾਣੀ ਵਿੱਚ ਸਪਸ਼ਟ ਕਿਹਾ, ਕਹਿੰਦੇ ਭੌਰੇ ਨੂੰ ਗੰਧ ਦਾ, ਮਿਰਗ ਨੂੰ ਸ਼ਬਦ ਦਾ, ਹਾਥੀ ਨੂੰ ਕਾਮ ਦਾ, ਮੀਨ ਨੂੰ ਰਸ ਦਾ ਤੇ ਪਤੰਗੇ ਨੂੰ ਰੂਪ ਦਾ। ਫਿਰ ਕਹਿੰਦੇ ਜਿਹੜਾ ਭਰਿੰਗ ਨੂੰ ਸਪਰਸ਼ ਦਾ, ਸਾਹਿਬ ਜੀ ਕਹਿੰਦੇ ਇੱਕ ਇੱਕ ਦੋਸ਼ ਹੈ ਇਹਨਾਂ ਦੇ ਵਿੱਚ, ਮਿਰਗ, ਮੀਨ, ਭਰੰਗ, ਪਤੰਗ, ਕੁੰਚਰ, ਏਕ ਦੋਖ ਬਿਨਾਸ਼। ਪਰ ਨਾਲ ਹੀ ਸਾਹਿਬ ਨੇ ਕਿਹਾ, ਕਹਿੰਦੇ ਇਹ ਮਨੁੱਖ ਤੈਨੂੰ ਤਾਂ ਪੰਜੜੇ ਚਿੰਬੜੇ ਹੋਏ ਨੇ। ਤੇ ਇਸ ਦਾ ਹੋਰ ਵਿਸਤਾਰ ਵੀ ਗੁਰਬਾਣੀ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸਮਝਾਇਆ ਕਿ ਜਦੋਂ ਮੈਂ ਰਸ ਸ਼ਬਦ ਕਹਾਂ ਤੇ ਮੂੰਹ ਵਿੱਚ ਪਾਣੀ ਆ ਜਾਂਦਾ, ਇਸ ਦਾ ਮਤਲਬ ਪਾਣੀ ਦਾ ਤੱਤ ਜਿਹੜਾ ਹੈ ਉਹ ਵਿਸ਼ਾ ਰਸ ਹੈ। ਰਸ ਹੁੰਦਾ ਹੀ ਪਾਣੀ ਹੈ। ਅੱਗ ਦੀ ਗੱਲ ਕਰਾਂ, ਜਿਵੇਂ ਤੇਰਾ ਰੂਪ ਅਗਨੀ ਵਾਂਗ ਭਖਦਾ ਹੈ, ਇਸ ਦਾ ਵਿਸ਼ਾ ਰੂਪ ਹੈ। ਧਰਤੀ ਦਾ ਵਿਸ਼ਾ ਗੰਧ ਹੈ। ਜਿੰਨੀ ਸੁਗੰਧੀ ਪੈਦਾ ਹੁੰਦੀ ਹੈ ਧਰਤੀ ਵਿੱਚੋਂ ਫੁੱਲਾਂ ਫਲਾਂ ਦੇ ਰੂਪ ਵਿੱਚ। ਆਕਾਸ਼ ਦਾ ਵਿਸ਼ਾ ਹੈ ਸ਼ਬਦ। ਅਸੀਂ ਕਹਿੰਦੇ ਹਾਂ ਆਕਾਸ਼ਬਾਣੀ ਸ਼ਬਦ, ਭਾਵ ਕਿ ਹਵਾ ਦਾ ਸਪਰਸ਼। ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਈ ਉਦਾਸ। ਸਾਹਿਬ ਕਹਿੰਦੇ ਤੈਨੂੰ ਕੀ ਹੋ ਗਿਆ, ਤੂੰ ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋਇਆ ਪਿਆ ਹੈ। ਇੱਕ ਰੂਪ ਤੋਂ ਦੂਸਰਾ, ਇੱਕ ਰਸ ਤੋਂ ਦੂਸਰੇ ਰਸ ਦੇ ਵਿੱਚ, ਇੱਕ ਸਵਾਦ ਤੋਂ ਦੂਜੇ ਸਵਾਦ ਦੇ ਵਿੱਚ, ਇੱਕ ਸੁਗੰਧੀ ਤੋਂ ਦੂਜੀ ਸੁਗੰਧੀ ਦੇ ਵੱਲ, ਇੱਕ ਸਪਰਸ਼ ਤੋਂ ਦੂਜੇ ਸਪਰਸ਼ ਦੇ ਵੱਲ। ਮੈਂ ਹੈਰਾਨ ਹਾਂ, ਤੂੰ ਤਾਂ ਇੱਕ ਅੱਖ ਝਮਕਣ ਜਿੰਨੇ ਸਮੇਂ ਲਈ ਵੀ ਇਹਨਾਂ ਤੋਂ ਉਪਰਾਮ ਨਹੀਂ ਹੁੰਦਾ। ਇਹਨਾਂ ਕਾਰਨ ਤੇਰੀ ਤੱਕਣੀ ਵੀ ਮਾੜੀ ਹੋ ਗਈ, ਤੇਰੇ ਬੋਲ ਵੀ ਮਾੜੇ ਹੋ ਗਏ, ਤੇਰਾ ਸੁਣਨਾ ਵੀ ਮਾੜਾ ਹੋ ਗਿਆ, ਤੇਰਾ ਸੁੰਘਣਾ ਵੀ ਮਾੜਾ ਹੋ ਗਿਆ ਤੇ ਪਰਸਣਾ ਵੀ ਮਾੜਾ ਹੋ ਗਿਆ। ਇਸ ਦੀ ਦਸ਼ਾ ਦੇਖੋ, ਵਿਕਾਰਾਂ ਦੇ ਵਿੱਚ ਸੁੱਤਾ ਪਿਆ। ਤੇ ਜਦੋਂ ਇਹ ਸੁੱਤੇ ਪਏ ਦੀ ਗੱਲ ਕੀਤੀ ਸਾਹਿਬ ਨੇ ਗੁਰਬਾਣੀ ਦੇ ਵਿੱਚ ਤਾਂ ਕਹਿੰਦੇ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਕਹਿੰਦੇ ਜਿਹੜੀਆਂ ਅੱਖਾਂ ਨੇ ਇਹ ਵਿਕਾਰੀ ਹੋ ਚੁੱਕੀਆਂ ਤੇ ਭੈੜੀ ਤੱਕਣੀ ਦੀ ਨੀਂਦ ਦੇ ਵਿੱਚ ਇਹ ਸੁੱਤੀਆਂ ਪਈਆਂ। ਫਿਰ ਕਹਿੰਦੇ ਸ਼ਰਵਣ ਸੋਈ ਸੁਣ ਨਿੰਦ ਵਿਚਾਰ। ਕਹਿੰਦੇ ਕੰਨ ਵੀ ਸੁੱਤੇ ਪਏ।
ਇਹ ਵੀ ਨਿੰਦਿਆ ਦੀ ਨੀਂਦ ਦੇ ਵਿੱਚ ਸੁੱਤੇ ਹੋਏ ਨੇ। ਲੋਭ ਮੀਠੇ ਸਾਦ, ਕਹਿੰਦੇ ਮਨ ਸੌਂ ਗਿਆ, ਮਾਇਆ ਬਿਸਮਾਦ। ਫਿਰ ਕਹਿੰਦੇ ਸਵਾਲ ਉੱਠਦਾ ਹੈ ਕਿ ਜੇ ਸਾਰੇ ਸੁੱਤੇ ਪਏ ਨੇ ਫਿਰ ਹੁਣ ਕੀ ਕੀਤਾ ਜਾਏ? ਤੇ ਫਿਰ ਸਾਹਿਬ ਜੀ ਇਸੇ ਸ਼ਬਦ ਵਿੱਚ ਕਿਰਪਾ ਕਰਦੇ, ਕਹਿੰਦੇ ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਉਹ ਆਪਣੀ ਲਹੇ ਰਹਾਉ। ਕਹਿੰਦੇ ਜਿਸ ਨੇ ਜਾਗਣਾ ਹੀ ਨਹੀਂ ਉਹ ਪ੍ਰਾਪਤ ਕੀ ਕਰੇਗਾ? ਉਸ ਦਾ ਸਾਰਾ ਕੁਝ ਲੁੱਟਿਆ ਜਾਏਗਾ। ਮੁਸਣ ਹਾਰ ਪੰਚ ਬਟਵਾਰੇ, ਸੂੰਦੇ ਨਗਰ ਪਰੇ ਠਗਹਾਰੇ। ਉਹ ਠੱਗਿਆ ਜਾਂਦਾ। ਚੋਰ ਤਾਂ ਅੰਦਰ ਵੜੇ ਹੋਏ ਨੇ, ਆਹ ਦੇਖੋ ਪਹਿਰੇਦਾਰ ਹੀ ਸੌਂ ਗਏ, ਇਹ ਵੀ ਮਿਲ ਗਏ ਪੰਜਾਂ ਦੇ ਨਾਲ। ਪੰਚ ਪਹਿਰੂਆ ਦਰ ਮੈਂ ਰਹਤੇ, ਤਿਨ ਕਾ ਨਹੀਂ ਪਤਿਆਰਾ। ਅੰਦਰ ਵੜ ਗਏ ਰਾਜ ਮਾਲ ਰੂਪ ਜਾਤ ਪੰਜੇ ਠੱਗ, ਆਪਣੇ ਆਪਣੇ ਸਰੂਪ ਦੇ ਵਿੱਚ ਵੜੇ ਹੋਏ ਨੇ, ਅੰਦਰ ਗੰਦਗੀ ਪਾ ਰਹੇ ਨੇ, ਸ਼ੁਭ ਗੁਣਾਂ ਨੂੰ ਲੁੱਟੀ ਜਾਂਦੇ ਨੇ ਤੇ ਔਗਣਾਂ ਦੇ ਢੇਰ ਲਾਈ ਜਾਂਦੇ ਨੇ। ਹੁਣ ਮਨ ਦਾ ਸੁਭਾਅ ਹੈ ਕਿ ਜੀਵ ਸ਼ਬਦ ਤੋਂ ਬਿਨਾਂ ਨਹੀਂ ਰਹਿ ਸਕਦਾ, ਸ਼ਬਦ ਤੋਂ ਬਿਨਾਂ ਜਿਉ ਨਹੀਂ ਸਕਦਾ। ਪਰਉਪਕਾਰੀ ਸਤਿਗੁਰੂ ਜੀ ਨੇ ਇਸ ਦੇ ਮਨ ਦਾ ਸ਼ਬਦ ਹੀ ਬਦਲ ਦਿੱਤਾ। ਸਤਿਗੁਰੂ ਨੇ ਗੁਰੂ ਦੀਖਿਆ ਰਾਹੀਂ ਇਸ ਨੂੰ ਸੱਚੇ ਸ਼ਬਦ ਦੇ ਨਾਲ ਜੋੜ ਦਿੱਤਾ ਤੇ ਨਾਲ ਮਰਿਆਦਾ ਵੀ ਦ੍ਰਿੜ ਕਰਵਾਈਆਂ ਕਿ ਰਹਿਤਾਂ ਦੇ ਵਿੱਚ ਰਹਿਣਾ ਹੈ, ਕੁਰਹਿਤਾਂ ਤੋਂ ਬਚਣ ਦਾ ਆਦੇਸ਼ ਦਿੱਤਾ। ਜਿਵੇਂ ਜਿਵੇਂ ਇਸ ਜੀਵ ਨੇ ਗੁਰ ਸ਼ਬਦ ਦੀ ਕਮਾਈ ਕੀਤੀ, ਇਹਦਾ ਰਸ ਬਦਲ ਗਿਆ। ਇਹ ਹੁਣ ਬਾਕੀ ਰਸ ਵਿਸਾਰ ਕੇ ਸ਼ਬਦ ਰਸ ਦੇ ਵਿੱਚ ਲੀਨ ਰਹਿਣ ਲੱਗਾ। ਸ਼ਬਦ ਦੀ ਕਮੀ ਕੀਤੀ ਹੋਈ ਕਮਾਈ ਦੇ ਸਦਕਾ ਹਰ ਬਿਨ ਅਵਰ ਨ ਦੇਖੋ ਕੋਈ। ਹੁਣ ਇਸ ਅਵਸਥਾ ਤੱਕ ਪਹੁੰਚਿਆ ਕਿ ਹਰ ਥਾਂ ਤੇ ਪ੍ਰਮਾਤਮਾ ਨੂੰ ਦੇਖਣ ਲੱਗਾ। ਐ ਤੱਕੋ ਜਦੋਂ ਸ਼ਬਦ ਦੀ ਅੰਦਰ ਕਲਾ ਵਰਤੀ ਤੇ ਸੁਗੰਧੀ ਵੀ ਹਰ ਚਰਨ ਕਮਲ ਮਕਰੰਦ ਲੋਭਿਤ ਮਨੁ ਅਣਦਿਨੋ ਮੋਹਿ ਆਹੀ ਪਿਆਸਾ। ਇਹ ਬਖਸ਼ਿਸ਼ ਵੀ ਹੋਈ। ਜਦੋਂ ਸ਼ਬਦ ਦਾ ਹੋਰ ਰੰਗ ਚੜਿਆ, ਸੁਣੋ ਸਤ ਬਾਣੀ ਵਾਲੇ ਕੰਨ ਹੋ ਗਏ, ਹੁਣ ਨਿੰਦਿਆ ਨਹੀਂ ਸੁਣਦਾ। ਐਸਾ ਸ਼ਬਦ ਵਰਤਿਆ ਕਿ ਮਨ ਦਾ ਸੁਭਾਅ ਬਦਲ ਗਿਆ। ਸਭ ਜਾਣਦੇ ਨੇ ਕਿ ਲੋਹਾ ਭੱਠੀ ਵਿੱਚ ਪਾਈਏ ਤੇ ਜਿਹੜਾ ਸੜ ਜਾਏ, ਜਿਹੜਾ ਕਿਸੇ ਕੰਮ ਨਾ ਰਹੇ, ਉਸ ਨੂੰ ਮਨੂਰ ਕਹਿੰਦੇ ਨੇ।
ਤੇ ਸਿਆਣੇ ਜਾਣਦੇ ਨੇ ਕਿ ਮਨੂਰ ਦੇ ਵਿੱਚ ਲੋਹੇ ਦਾ ਅੰਸ਼ ਜ਼ਰੂਰ ਹੁੰਦਾ। ਜੇ ਇਸ ਮਨੂਰ ਨੂੰ ਵੀ ਪਾਰਸ ਛੂਹ ਜਾਏ ਤੇ ਸੋਨਾ ਬਣ ਜਾਂਦਾ ਹੈ। ਬਸ ਇਸੇ ਵਿਕਾਰੀ ਮਨੂਰ ਹੋਏ ਮਨ ਨੂੰ ਵੀ, ਜਿਸ ਵਿੱਚ ਰੱਬ ਦਾ ਅੰਸ਼ ਮੌਜੂਦ ਹੈ, ਪਾਰਸ ਗੁਰੂ ਨੇ ਸ਼ਬਦ ਦੀ ਛੋਹ ਦੇ ਕੇ ਤੇ ਸੋਨਾ ਬਣਾ ਲਿਆ। ਬਚਨ ਪੜ੍ਹਦੇ ਆਪਾਂ ਬਾਣੀ ਦੇ ਵਿੱਚੋਂ, ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੇ, ਤਉ ਨਾਨਕ ਤ੍ਰਿਸ਼ਟਸ ਦੇਹਾ। ਜਿਵੇਂ ਅਸੀਂ ਭੱਠੀ ਵਿੱਚ ਪਏ ਲੋਹੇ ਨੂੰ ਸੰਨੀ ਨਾਲ ਇੱਧਰ ਉੱਧਰ ਕਰਦੇ ਹਾਂ, ਇੰਜ ਹੀ ਇਹ ਚਿੰਤਾਤੁਰ ਜੀਵ ਚਿੰਤਾ ਦੀ ਸੰਨੀ ਦੇ ਨਾਲ ਮਨ ਨੂੰ ਵਿਕਾਰਾਂ ਦੀ ਭੱਠੀ ਦੇ ਵਿੱਚ ਕਦੀ ਇੱਧਰ ਕਰਦਾ ਹੈ, ਕਦੀ ਉੱਧਰ ਕਰਦਾ ਹੈ। ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਪਈ। ਕਦੀ ਨੀਂਦ ਦੀਆਂ ਗੋਲੀਆਂ ਖਾਂਦਾ, ਕਦੀ ਹੋਰ ਬੇਅੰਤ ਉਪਰਾਲੇ ਕਰਦਾ, ਪਰ ਚਿੰਤਾ ਫੇਰ ਵੀ ਨਹੀਂ ਮੁੱਕਦੀ। ਮਨ ਜਲਿਆ ਸੜ ਗਿਆ, ਅੰਦਰ ਮਨ ਦੇ ਪਾਪਾਂ ਦੇ ਕੋਲੇ ਪਾਈ ਜਾਂਦਾ ਹੈ। ਭੱਠੀ ਤਾਂ ਅੱਗੇ ਹੀ ਭਖਦੀ ਪਈ ਸੀ ਤੇ ਹੋਰ ਪਾਪਾਂ ਦੇ ਕੋਲੇ ਪਾ ਪਾ ਇਸ ਨੂੰ ਤੇਜ਼ ਕਰੀ ਜਾਂਦਾ। ਕਹਿੰਦੇ ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਭਈ। ਤੇ ਇੱਥੇ ਹੁਣ ਹੋਰ ਤਾਂ ਕੋਈ ਉਪਾਅ ਨਹੀਂ ਸੀ। ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੇ, ਤਉ ਨਾਨਕ ਤ੍ਰਿਸ਼ਟਸ ਦੇਹਾ। ਸੜਿਆ ਹੋਇਆ ਨਿਕੰਮਾ ਲੋਹਾ ਵੀ ਕੰਮ ਵਾਲਾ ਹੋ ਜਾ ਸਕਦਾ ਹੈ, ਭਾਵ ਕਿ ਪਾਪਾਂ ਵਿੱਚ ਤਪਦਾ ਮਨ ਵੀ ਸ਼ਾਂਤ ਹੋ ਸਕਦਾ ਹੈ, ਜੇ ਇਸ ਜੀਵ ਨੂੰ ਮਨੂਰ ਤੋਂ ਕੰਚਨ ਕਰਨ ਵਾਲਾ ਕਾਬਲ ਗੁਰੂ ਮਿਲ ਜਾਵੇ। ਤੇ ਉਹ ਪੂਰਨ ਗੁਰੂ ਇਸ ਜੀਵ ਨੂੰ ਪਰਮੇਸ਼ਰ ਦਾ, ਰੱਬ ਦਾ ਇੱਕ ਅੰਮ੍ਰਿਤ ਨਾਮ ਬਖਸ਼ ਦੇਵੇ ਤੇ ਉਸ ਅੰਮ੍ਰਿਤ ਨਾਮ ਦੀ ਬਰਕਤ ਦੇ ਨਾਲ ਜੀਵ ਦਾ ਮਨ ਤੇ ਤਨ ਇਹ ਭਟਕਣਾ ਤੋਂ ਰਹਿਤ ਹੋ ਜਾਂਦਾ। ਸ੍ਰੀ ਸਾਹਿਬ ਨੇ ਕਿਹਾ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਕਹਿੰਦੇ ਜੇ ਤਾਂ ਤੂੰ ਸ਼ਬਦ ਦੀ ਕਮਾਈ ਕੀਤੀ, ਜੇ ਤਾਂ ਤੂੰ ਸ਼ਬਦ ਦੀ ਕਮਾਈ ਕੀਤੀ ਤੇ ਕਹਿੰਦੇ ਸਮਝ ਲਈ ਕਿ ਤੂੰ ਮਨੁੱਖਾਂ ਵਾਲੀ ਜ਼ਿੰਦਗੀ ਬਤੀਤ ਕਰਕੇ ਗਿਆ, ਫਿਰ ਤਾਂ ਕਹਿੰਦੇ ਤੂੰ ਸਮਝ ਲਈ।